ਭਾਰਤ ਮਾਤਾ ਕੀ ਭਾਰਤ ਮਾਤਾ ਕੀ ਨਰਿੰਦਰ ਭਾਈ ਮੋਦੀ
ਜੈ। ਜੈ। ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਮੋਹਰ ਕਿੱਥੇ ਲਾਣੀ ਹੈ?
ਜਿੰਦਾਬਾਦ। ਫੁੱਲ ਉੱਤੇ ਲਾਣੀ ਹੈ।
ਮੋਹਰ ਕਿੱਥੇ ਲਾਣੀ ਹੈ?
ਫੁੱਲ ਉੱਤੇ ਲਾਣੀ ਹੈ।
ਬਾਂਗਾ ਸਾਹਿਬ, ਇਸ ਤਰੀਕੇ ਦਾ ਉਤਸ਼ਾਹ ਮਿਲਦਾ ਪਿਆ ਕਿਉਂਕਿ ਵੋਟਾਂ ਦੇ ਵਿੱਚ ਖੜੇ ਹੋ, ਹਾਲਾਂਕਿ ਲਗਾਤਾਰ ਹੈ ਜੇ ਸਮਾਜ ਸੇਵੀ ਵਜੋਂ ਤੁਸੀਂ ਲੋਕਾਂ ਦੀ ਮਦਦ ਕਰਦੇ ਆ ਰਹੇ ਹੋ ਔਰ ਕਾਫੀ ਦੇਖਿਆ ਜਾਂਦਾ ਹੈ ਕਿ ਵੀਡੀਓ ਵੀ ਤੁਹਾਡੀ ਵਾਇਰਲ ਹੁੰਦੀਆਂ ਨੇ, ਲੋਕਾਂ ਦੇ ਵਿੱਚ ਵਿਚਰਦੇ ਹੋ, ਸਮਾਜ ਸੇਵਾ ਕਰਦੇ ਹੋ। ਐਤਕੀ ਪਹਿਲੀ ਵਾਰ ਚੋਣ ਟਿਕਟ ਲੜਨ ਜਾ ਰਹੇ ਹੋ, ਪਹਿਲਾਂ ਤਾਂ ਉਤਸ਼ਾਹ ਕਿੱਦਾਂ ਦਾ ਜੀ?
ਬਹੁਤ ਭਾਰੀ ਭਰਵਾਂ ਹੁੰਗਾਰਾ ਮਿਲ ਰਿਹਾ ਪਬਲਿਕ ਤੋਂ ਜੀ। ਜਨਤਾ ਜਨਾਰਦਨ ਹੈ, ਪੂਰਾ ਆਸ਼ੀਰਵਾਦ ਦਿੰਦੇ ਹੈ। ਘਰ ਘਰ ਜਿੱਥੋਂ ਵੀ ਲੰਘੀਦਾ ਲੋਕੀ ਫੁੱਲਾਂ ਦੇ ਹਾਰ ਪਾਉਂਦੇ ਆ, ਫੁੱਲਾਂ ਦੀ ਬਰਸਾਤ ਕਰਦੇ ਆ। ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਬੜਾ ਉਤਸ਼ਾਹ ਮਿਲਿਆ ਮਨ ਦੇ ਵਿੱਚ। ਜਦੋਂ ਅਸੀਂ ਡੋਰ ਟੂ ਡੋਰ ਜਾਂਦੇ ਹਾਂ, ਦਿਨ ਬ ਦਿਨ ਜਦੋਂ ਦੀ ਅਸੀਂ ਡੋਰ ਟੂ ਡੋਰ ਸ਼ੁਰੂ ਕੀਤੀ ਹੈ, ਬਹੁਤ ਭਾਰੀ ਉਤਸ਼ਾਹ ਮਿਲ ਰਿਹਾ ਔਰ ਐਨਰਜੀ ਮਿਲ ਰਹੀ ਹੈ ਔਰ ਹੋਰ ਜਾਣ ਨੂੰ ਦਿਲ ਕਰਦਾ ਵੀ ਜੋ ਡੋਰ ਟੂ ਡੋਰ ਜਿਹੜਾ ਖਤਮ ਕਰਨ ਨੂੰ ਦਿਲ ਨਹੀਂ ਕਰਦਾ। ਇਤਨੀ ਐਨਰਜੀ ਮਿਲਦੀ, ਇਤਨੀ ਰਿਸਪੈਕਟ ਮਿਲਦੀ, ਇਤਨੀ ਆਓ ਭਗਤ ਕਰਦੇ ਨੇ ਲੋਕ।
ਬੀਜੇਪੀ ਕੋਈ ਨਵੀਂ ਪਾਰਟੀ ਨਹੀਂ ਹੈ ਜੀ, ਨੈਸ਼ਨਲ ਪਾਰਟੀ ਔਰ ਜੁੜੀ ਹੋਈ ਪਾਰਟੀ ਹੈ ਧਰਤੀ ਨਾਲ। ਤਾਂ ਟਿਕਟ ਜਦੋਂ ਤੁਹਾਨੂੰ ਮਿਲੀ ਹੈ, ਕਿਸ ਤਰੀਕੇ ਦਾ ਫੀਲ ਹੋਇਆ ਜੀ ਪਾਰਟੀ ਵੱਲੋਂ ਟਿਕਟ ਮਿਲਣਾ ਜੀ, ਕਿਉਂਕਿ ਕਾਫੀ ਲੋਕ ਦੌੜ ਦੇ ਵਿੱਚ ਲੱਗੇ ਹੋਏ ਸੀਗੇ?
ਮੈਨੂੰ ਬਹੁਤ ਪ੍ਰਾਊਡ ਮਹਿਸੂਸ ਹੋਇਆ ਕਿ ਬੀਜੇਪੀ ਦੀ ਟਿਕਟ ਕੌਂਸਲਰ ਦੀ ਮੈਨੂੰ ਮਿਲੀ ਹੈ। ਮੈਂ ਭਾਵੁਕ ਹੋ ਗਿਆ ਸੀ ਜਿਸ ਟਾਈਮ ਟਿਕਟ ਅਨਾਉਂਸ ਹੋਈ ਤੇ ਲੇਕਿਨ ਉਸੇ ਟਾਈਮ ਐਨਰਜੀ ਦੇ ਨਾਲ ਉਸੇ ਵਕਤ ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਵੱਧ ਪ੍ਰਾਊਡ ਇਹ ਮਹਿਸੂਸ ਹੁੰਦਾ ਕਿ ਜਦੋਂ ਅਸੀਂ ਮੁਹੱਲਿਆਂ ਦੇ ਵਿੱਚ ਜਾਂਦੇ ਹਾਂ, ਕਿਸੇ ਦਾ ਦਰਵਾਜ਼ਾ ਖੜਕਾਉਂਦੇ ਹਾਂ, ਉਹਨੂੰ ਕਹਿੰਦੇ ਹਾਂ ਕਿ ਕਮਲ ਦੇ ਫੁੱਲ 'ਤੇ ਮੋਹਰ ਲਾਉਣੀ ਹੈ, ਉਹ ਕਹਿੰਦੇ ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ ਸੀ, ਅਸੀਂ ਤਾਂ ਆਪ ਹੀ ਲਾ ਦੇਣੀ ਸੀ। ਅਸੀਂ ਤਾਂ ਮੋਦੀ ਸਾਹਿਬ ਦੇ ਭਗਤ ਹਾਂ, ਅਸੀਂ ਤਾਂ ਮੋਦੀ ਸਾਹਿਬ ਦੇ ਫੈਨ ਹਾਂ, ਅਸੀਂ ਤਾਂ ਸੰਘ ਨਾਲ ਜੁੜੇ ਹੋਏ ਹਾਂ, ਅਸੀਂ ਤਾਂ RSS ਨਾਲ ਜੁੜੇ ਹੋਏ ਹਾਂ। ਲਗਭਗ 50 ਤੋਂ 60-70% ਲੋਕ ਇਹੋ ਜਿਹੇ ਸਾਨੂੰ ਮਿਲਦੇ ਆ ਕਿ ਜਿਹੜੇ ਕਹਿੰਦੇ ਆ ਇਹ ਤਾਂ ਮੋਦੀ ਦੇ ਨਾਲ ਜੁੜੇ ਹੋਏ ਆ, ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ ਸੀ। ਅਸੀਂ ਉਹਨਾਂ ਨੂੰ ਜਵਾਬ ਦਿੰਦੇ ਹਾਂ ਕਿ ਠੀਕ ਹੈ, ਤੁਸੀਂ ਮੋਦੀ ਨਾਲ ਜੁੜੇ ਹੋ, ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ ਸੀ, ਲੇਕਿਨ ਅਸੀਂ ਤੁਹਾਡੀਆਂ ਮੇਲ ਮੁਲਾਕਾਤ ਅਸੀਂ ਚਾਹੀਏ ਕਿ ਜਿਹੜੇ ਸਾਡੇ ਕਿਹੜੇ ਕਿਹੜੇ ਲੋਕ ਇੱਥੇ ਬੈਠੇ ਆ ਜਿਹੜੇ ਮੋਦੀ ਸਾਹਿਬ ਨਾਲ ਜੁੜੇ ਆ, ਅਸੀਂ ਤੁਹਾਡੀ ਸ਼ਕਲ ਦੇਖਣਾ ਚਾਹੁੰਦੇ ਹਾਂ।
ਕਿੰਨੇ ਕੁ ਕੰਮ ਤੁਸੀਂ ਦੇਖਦੇ ਹੋ, ਕਿੰਨੇ ਕੁ ਪਰਸੈਂਟ? ਕਿਉਂਕਿ ਪਿਛਲੇ ਦੌਰ ਦੇ ਵਿੱਚ ਜਦੋਂ ਤੋਂ ਸ਼ੁਰੂ ਹੋਇਆ ਕੰਮ ਕਾਫੀ, ਗੱਲ ਕਰੀਏ ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤਾਂ ਕਿਸ ਤਰੀਕੇ ਦੇ ਹਾਲਾਤ ਰਹੇ ਨੇ ਵਿਕਾਸ ਦਾ, ਕਿੰਨੇ ਕੁ ਪਰਸੈਂਟ ਜਿਹੜੇ ਕਾਰਜ ਹੋਏ ਨੇ ਔਰ ਕਿੰਨੇ ਕੁ ਪਰਸੈਂਟ ਜਿਹੜੇ ਕਾਰਜ ਰਹਿੰਦੇ ਨੇ ਜੀ ਵਿਕਾਸ ਦੇ, ਕਿਉਂਕਿ ਲੋਕ ਕਾਫੀ ਪਰੇਸ਼ਾਨ ਦਿਖ ਰਹੇ ਨੇ ਜੀ ਪਾਰਟੀਆਂ ਤੋਂ।
ਲੋਕ ਬਹੁਤ ਪਰੇਸ਼ਾਨ ਦਿਖ ਰਹੇ ਨੇ ਜੀ। ਵਿਕਾਸ ਕਾਰਜ ਜੋ ਹੋ ਵੀ ਰਹੇ ਨੇ ਤੇ ਜਦੋਂ ਅਸੀਂ ਗਲੀਆਂ ਦੇ ਵਿੱਚ ਜਾਂਦੇ ਹਾਂ ਤੇ ਸੜਕ ਦੇ ਵਿੱਚ ਬਜਰੀਆਂ ਇਕੱਠੀਆਂ ਹੁੰਦੀਆਂ ਮਿਲਦੀਆਂ ਨੇ ਜਿਹੜੇ ਵਿਕਾਸ ਕਾਰਜ ਹੋ ਰਹੇ ਨੇ। ਤੇ ਮੈਂ ਸਮਝਦਾ ਕਿ ਬਹੁਤ ਸਾਰਾ ਕੰਮ ਹੋਣ ਵਾਲਾ ਤੇ ਜਿਹੜਾ ਕੌਂਸਲਰ ਬਣਨ ਤੋਂ ਬਾਅਦ ਮੈਂ ਕਰਾਂਗਾ ਔਰ ਕਰਨ ਜਾਵਾਂਗਾ।
ਕੋਈ ਮੇਨ ਐਸੇ ਕੰਮ ਜਿਹੜੇ ਲੋਕਾਂ ਵਜੋਂ ਤੁਹਾਨੂੰ ਕਿਹਾ ਜਾ ਰਿਹਾ ਹੋਵੇ, ਜ਼ਿਆਦਾ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਹੋਣ ਤੇ ਲੋਕ ਪਰੇਸ਼ਾਨ ਹੋਣ, ਕਾਫੀ ਤੁਹਾਨੂੰ ਲੋਕਾਂ ਨੇ ਕਿਹਾ ਹੋਵੇ ਵੀ ਇਹ ਕੰਮ ਸਾਡੇ ਰਹਿੰਦੇ ਨੇ, ਕੋਈ ਮੇਨ ਕੰਮ ਇੱਕ ਦੋ ਕੰਮ ਜੀ?
ਪਾਣੀ ਦੀ ਸਮੱਸਿਆ ਬਹੁਤ ਭਾਰੀ ਹੈ ਲੋਕਾਂ ਦੇ ਵਿੱਚ ਕਿ ਪਾਣੀ ਨਹੀਂ ਪੀਣ ਵਾਲਾ ਆਉਂਦਾ, ਪਾਣੀ ਨਹੀਂ ਮਿਲਦਾ। ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਜਿਹਦਾ ਕਾਰਨ ਹੈ ਕਿ ਜੋ ਸੀਵਰੇਜ ਪਿਆ ਹੋਇਆ ਉਹ 30 ਸਾਲ ਪੁਰਾਣਾ ਜਾਂ 25 ਸਾਲ ਪੁਰਾਣਾ ਸੀਵਰੇਜ ਹੈ, ਉਸੇ ਨੂੰ ਆਪਾਂ ਲਗਾਤਾਰ ਚਲਾਈ ਜਾ ਰਹੇ ਹਾਂ।
ਮੇਰੀ ਇੱਕ ਮੰਨਣਾ ਕਿ ਜੋ ਮੈਂ ਕੌਂਸਲਰ ਬਣਨਾ ਤਾਂ ਮੈਂ ਇਸ ਪਾਸੇ ਜ਼ਰੂਰ ਧਿਆਨ ਦਿਆਂਗਾ ਕਿ ਜੋ ਸੀਵਰੇਜ ਹੈ ਉਸ ਨੂੰ ਦੁਬਾਰਾ ਵੱਡਾ ਕੀਤਾ ਜਾਏ, ਗਲੀਆਂ ਦੇ ਵਿੱਚ ਦੁਬਾਰਾ ਉਸ ਨੂੰ ਰਿਵਾਈਜ਼ ਕੀਤਾ ਜਾਏ, ਰਿਵਾਈਵ ਕਰਕੇ ਆਪਾਂ ਉਸ ਦਾ।
ਪਰ ਕਈ ਪਾਰਟੀਆਂ ਵੱਲੋਂ ਨਾਰਾ ਲਾਇਆ ਜਾ ਰਿਹਾ ਜੀ ਵੀ ਬੜੀ ਤੇਜ਼ੀ ਨਾਲ ਕੰਮ ਕੀਤੇ ਗਏ ਨੇ, ਮੌਜੂਦਾ ਵਿਧਾਇਕ ਵੱਲੋਂ ਵੀ ਬਹੁਤ ਕੰਮ ਕਰਾ ਦਿੱਤੇ ਗਏ ਨੇ, ਕੌਂਸਲ ਦੇ ਵੀ ਕੰਮ ਕਰਾ ਦਿੱਤੇ, ਗਲੀਆਂ ਮਹੱਲੀਆਂ ਸੁਧਾਰ ਦਿੱਤੀਆਂ। ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਅਜੇ ਕੌਂਸਲਰ ਨੂੰ?
ਉਹ ਜਿਹੜਾ ਕੰਮ ਕਰਾਇਆ, ਉਹ ਜਿਤਨੀ ਜਲਦੀ ਨਾਲ ਕੰਮ ਕਰਾਇਆ ਉਤਨੀ ਜਲਦੀ ਉਹ ਉਖੜ ਰਿਹਾ ਕੰਮ, ਉਤਨੀ ਜਲਦੀ ਡਿਸਟਰੋਏ ਹੋ ਰਿਹਾ। ਤਾਂ ਮੈਂ ਨਹੀਂ ਸਮਝਦਾ ਕਿ ਉਹ ਠੀਕ ਹੋਇਆ, ਕਿਉਂਕਿ ਜਲਦੀ ਜਲਦੀ 'ਚ ਜਿਹੜਾ ਕੰਮ ਹੁੰਦਾ ਉਹ ਜਲਦੀ 'ਚ ਹੀ ਹੁੰਦਾ।
ਆਮ ਲੋਕਾਂ ਨੂੰ ਜਾਂ ਆਪਣੇ ਵੋਟਰਸ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਆਪਣੇ ਵੋਟਰਸ ਨੂੰ ਅਪੀਲ ਇਹੀ ਕਰਨੀ ਚਾਹਾਂਗਾ ਕਿ 21 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਕਮਲ ਦੇ ਫੁੱਲ ਦਾ ਪਹਿਲਾ ਨੰਬਰ ਬਟਨ, 1 ਨੰਬਰ ਬਟਨ ਹੈ, ਉਸ ਨੂੰ ਦਬਾ ਕੇ ਮੈਨੂੰ ਵਿਜਈ ਬਣਾਓ ਅਤੇ ਮੈਂ ਜੋ ਵੀ ਤੁਹਾਡੀ ਸਮੱਸਿਆ ਹੈ ਉਹ ਪੂਰੀ ਤਰ੍ਹਾਂ ਨਾਲ ਹੱਲ ਕਰਾਂਗਾ। 24 ਘੰਟੇ ਤਾਂ ਚਲ ਕਹਿਣ ਦੀ ਗੱਲ ਹੈ, ਘੱਟੋ ਘੱਟ 12 ਘੰਟੇ ਮੈਂ ਅਵੇਲੇਬਲ ਰਹਾਂਗਾ ਤੁਹਾਡੇ ਵਾਸਤੇ।
ਠੀਕ ਹੈ।
ਹੁਣ ਮੈਂ ਬੇਨਤੀ ਕਰਾਂਗਾ ਜੋ ਕਿ ਸਾਡੇ ਵਾਰਡ ਦੇ ਇੰਚਾਰਜ ਲਾਏ ਗਏ ਹਨ ਬੀਜੇਪੀ ਵੱਲੋਂ, ਬੀਜੇਪੀ ਡਿਸਟ੍ਰਿਕਟ ਵੱਲੋਂ ਸਾਡੇ ਵਾਰਡ ਦੇ ਇੰਚਾਰਜ ਲਾਏ ਗਏ ਨੇ ਰਕੇਸ਼ ਭਾਟੀਆ ਜੀ, ਉਹ ਆਪ ਜੀ ਦੇ ਨਾਲ ਦੋ ਗੱਲ ਕਰਨ।
ਭਾਟੀ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਵਾਰਡ ਇੰਚਾਰਜ ਲੱਗੇ ਹੋ, ਕਿਸ ਤਰੀਕੇ ਦਾ ਲੋਕ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕੈਂਡੀਡੇਟ ਨੂੰ ਕਿੰਨਾ ਕੁ ਲੋਕ ਕਰ ਰਹੇ ਨੇ ਜੀ, ਉਤਸ਼ਾਹਿਤ ਕਰ ਰਹੇ ਨੇ ਜਾਂ ਕਿੰਨੇ ਕੁ ਲੋਕ ਖੁਸ਼ ਨੇ ਬੀਜੇਪੀ ਦੇ ਆਉਣ ਨਾਲ?
ਪਹਿਲੇ ਤਾਂ ਮੈਂ ਭਾਰਤੀ ਜਨਤਾ ਪਾਰਟੀ ਦਾ ਇਸ ਗੱਲ ਤੇ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਪੁਰਾਣੇ ਕਾਰਿਆਕਰਤਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੀਜੇਪੀ 'ਚ ਲਾ ਦਿੱਤੀ, ਉਹਨਾਂ ਨੂੰ ਇੱਥੋਂ ਟਿਕਟ ਦੇ ਕੇ ਜੋ ਨਵਾਜਿਆ। ਔਰ ਮੈਨੂੰ ਲੱਗਦਾ ਕਿ ਉਹ ਲੋਕਾਂ ਨੂੰ ਸੋਚਣਾ ਪਏਗਾ ਜਿਨ੍ਹਾਂ ਨੇ ਐਤਕੀ ਟਿਕਟਾਂ ਕੀ ਕੀ ਚੀਜ਼ਾਂ ਦੇ ਕੇ ਵੰਡੀਆਂ ਨੇ। ਮੈਨੂੰ ਲੱਗਦਾ ਕਿ ਸਮਾਜ ਦੇ ਲੋਕਾਂ ਨੂੰ ਪਤਾ ਹੈ ਕਿ ਉਹ ਟਿਕਟਾਂ ਕਿੱਦਾਂ ਵੰਡੀਆਂ ਗਈਆਂ। ਤੇ ਇੱਥੇ ਇੱਕ ਸਾਡੇ ਇਹ ਕਾਰਿਆਕਰਤਾ ਨੇ ਜਿਨ੍ਹਾਂ ਨੇ ਸਾਰਾ ਜੀਵਨ ਬੀਜੇਪੀ ਲਈ ਲਾਇਆ ਔਰ ਘਰ ਬੈਠੇ ਟਿਕਟ ਮਿਲੀ। ਔਰ ਟਿਕਟ ਮਿਲਣ ਤੋਂ ਬਾਅਦ ਤੁਸੀਂ ਦੇਖੋ, ਸਾਰਾ ਸੰਗਠਨ 67 ਨੰਬਰ ਵਾਰਡ ਚੋਂ ਸਾਡੇ ਕਈ ਲੋਕਾਂ ਨੇ ਟਿਕਟ ਅਪਲਾਈ ਕੀਤੀ ਸੀ, ਪਰ ਜਦੋਂ ਬਾਂਗਾ ਜੀ ਨੂੰ ਟਿਕਟ ਮਿਲੀ, ਸਾਰੇ ਦੇ ਸਾਰੇ ਲੋਕ ਬਾਂਗਾ ਜੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ ਗਏ। ਔਰ ਮੈਨੂੰ ਲੱਗਦਾ ਇਹੀ ਸਾਡੇ ਸੰਗਠਨ ਦੀ ਮਜ਼ਬੂਤੀ ਹੈ, ਇਹੀ ਬਾਂਗਾ ਜੀ ਦੀ ਜਿੱਤ ਦਾ ਆਧਾਰ ਬਣੇਗਾ। ਇਹਨਾਂ ਦੀ ਵਾਈਫ ਇੰਦਰਪ੍ਰੀਤ ਕੌਰ ਬਾਂਗਾ ਜੀ ਜਿਹੜੇ ਇੱਥੋਂ ਚੁਣਾਵ ਲੜ ਰਹੇ ਨੇ, ਮੈਂ ਸਾਰੇ ਵਾਰਡ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇੰਦਰਪ੍ਰੀਤ ਕੌਰ ਬਾਂਗਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਜੋ ਜਿਹੜਾ 67 ਨੰਬਰ ਵਾਰਡ ਦੇ ਪੈਂਡਿੰਗ ਕੰਮ ਨੇ ਉਹ ਵੱਧ ਤੋਂ ਵੱਧ ਹੋ ਸਕਣ। ਅੱਜ ਇੱਕ ਨਾਰਾ ਦੇ ਕੇ ਇੱਥੋਂ ਜਾਊਂਗਾ ਜਿਹੜਾ ਕਿ ਮੈਂ ਆਪ ਲਿਖਿਆ। ਯੋਗੀ ਜੀ ਨੇ ਨਾਰਾ ਦਿੱਤਾ ਸੀ, "बटोगे तो कटोगे।" ਮੈਂ ਨਵਾਂ ਨਾਰਾ ਦੇ ਰਿਹਾ, ਸਾਰੇ ਲੋਕ ਸ਼ੇਅਰ ਕਰੋ, "जात पात में नहीं बटेंगे, जात पात में नहीं बटेंगे, भाजपा को वोट करेंगे।"
ਬਟੇਂਗੇ ਤੋਂ ਕਟੇਂਗੇ ਦੀ ਗੱਲ ਕੀਤੀ ਹੈ, ਇਸ ਨਾਰੇ ਨੂੰ ਸਪਸ਼ਟ ਵੀ ਕਰ ਦਿਓ, ਕਿਉਂਕਿ ਇਸ ਨਾਰੇ ਨਾਲ ਕਾਫੀ ਵਿਵਾਦ ਵੀ ਜੁੜਿਆ ਰਿਹਾ ਸੀਗਾ ਕਿ ਇਹ ਕਹਿਣ ਦਾ ਮਤਲਬ ਆ ਰਿਹਾ ਸੀ ਕਿ ਦੂਜੇ ਧਰਮ ਵਾਲੇ ਵੱਲੋਂ ਕਿਹਾ ਜਾ ਰਿਹਾ ਕਿ ਬਟੇਂਗੇ ਤਾਂ ਉਹ ਕਾਟ ਦੇਂਗੇ। ਉਹਦਾ ਇਹਨਾਂ ਸਪਸ਼ਟੀਕਰਨ ਦਿਓ ਕਿ ਹੈ ਕੀ ਮਤਲਬ ਕੀ ਇਹਨਾਂ ਨਾਰੇ ਦਾ ਜੀ?
ਇਹਦਾ ਸਪਸ਼ਟੀਕਰਨ ਇਹ ਹੈ ਕਿ ਹਿੰਦੁਸਤਾਨ ਇਕਜੁੱਟ ਹੈ।
ਸਾਰੇ ਹਿੰਦੂ ਵਾਸੀ, ਜਿੰਨੇ ਹਿੰਦੁਸਤਾਨ ਦੀਆਂ ਜਾਤਾਂ ਨੇ, ਇਕਜੁੱਟ ਨੇ। ਇਹਨਾਂ ਨੂੰ ਦੂਸਰੀ ਪਾਰਟੀਆਂ ਦੇ ਲੋਕ ਵੰਡਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਵੰਡਣਾ ਨਹੀਂ, ਅਸੀਂ ਇਕੱਠੇ
ਸਰ, ਲੋਕਾਂ ਦਾ, ਜਿਹੜੇ ਵੋਟਰਸ ਨੇ ਤੁਹਾਡੇ ਇਲਾਕੇ ਦੇ, ਇਲਾਕਾ ਨਿਵਾਸੀ, ਕਿਸ ਤਰੀਕੇ ਦਾ ਉਤਸ਼ਾਹ ਮਿਲਦਾ ਪਿਆ ਵਾ ਲੋਕ ਬੀਜੇਪੀ ਤੋਂ? ਕਿਉਂਕਿ ਨੈਸ਼ਨਲ ਪਾਰਟੀ ਆ, ਪੁਰਾਣੀ ਪਾਰਟੀ ਚੱਲੀ ਆ ਰਹੀ ਹੈ, ਲੋਕਾਂ ਨਾਲ ਜੁੜੀ ਪਾਰਟੀ ਆ। ਬਾਂਗਾ ਸਾਹਿਬ ਪਹਿਲਾਂ ਵੀ ਜਿਹੜੇ ਨੇ ਸਮਾਜ ਸੇਵਾ ਦੇ ਕੰਮ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ, ਔਰ ਹੁਣ ਟਿਕਟ ਮਿਲ ਗਈ ਹੈ, ਕਿਸ ਤਰੀਕੇ ਦਾ ਲੋਕਾਂ ਦਾ ਉਤਸ਼ਾਹ ਮਿਲਦਾ ਪਿਆ ਜੀ?
ਦੇਖੋ ਜੀ, ਜਿਹੜਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ, ਸਭ ਤੋਂ ਜ਼ਿਆਦਾ ਤਾਂ ਲੋਕ ਤੰਗ ਨੇ ਕਾਨੂੰਨ ਵਿਵਸਥਾ ਤੋਂ। ਅੱਜ ਕੋਈ ਵੀ ਧੀ ਭੈਣ ਘਰ ਤੋਂ ਬਾਹਰ ਨਹੀਂ ਨਿਕਲ ਸਕਦੀ। ਕਾਨੂੰਨ ਵਿਵਸਥਾ ਦਾ ਇਹ ਹਾਲ ਹੈ ਕਿ ਘਰੋਂ ਕੋਈ ਵੀ ਔਰਤ ਗਹਿਣਾ ਤਾਂ ਛੱਡੋ, ਮੈਂ ਕਹਿੰਦਾ ਵੀ ਹੱਥ ਦੇ ਵਿੱਚ ਪਰਸ ਔਰ ਮੋਬਾਈਲ ਫੜ ਕੇ ਨਹੀਂ ਚੱਲ ਸਕਦੀ। ਇੰਨਾ ਕ੍ਰਾਈਮ ਵੱਧ ਗਿਆ, ਤੁਸੀਂ ਪੁੱਛੋ ਨਾ। ਅੱਜ ਤੁਸੀਂ ਮਹੱਲਿਆਂ ਦੇ ਵਿੱਚ ਜਾ ਕੇ ਦੇਖੋ, ਅੱਜ ਦੀ ਖਬਰ ਹੈ, ਕੋਈ ਆਮ ਆਦਮੀ ਪਾਰਟੀ ਦਾ ਸਰਪੰਚ ਸੀਗਾ, ਉਹਨੇ ਆਪਣੇ ਏਰੀਏ ਦੇ ਵਿੱਚ ਨਸ਼ੇ ਵਾਲਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਘਰੇ ਵੜ ਕੇ 40 ਤੋਂ 50 ਲੋਕਾਂ ਨੇ ਉਹਦਾ ਕਤਲ ਕਰ ਦਿੱਤਾ। ਆਹ ਲੋਕੀ ਸਾਨੂੰ ਸ਼ਿਕਾਇਤ ਕਰਦੇ ਜਦ ਅਸੀਂ ਮਹੱਲਿਆਂ 'ਚ ਜਾਂਦੇ ਆ, ਉਹ ਕਹਿੰਦੇ ਇੱਥੇ ਰਾਜ ਚਾਹੀਦਾ। ਤੇ ਜਿੱਦਾਂ ਯੂਪੀ ਦੇ ਵਿੱਚ ਹੋਰ ਜਿੱਥੇ ਬੀਜੇਪੀ ਦੇ ਸਰਕਾਰਾਂ ਨੇ, ਜਿੱਦਾਂ ਦੀ ਉੱਥੇ ਕਾਨੂੰਨ ਵਿਵਸਥਾ ਆ, ਇੱਥੇ ਵੀ ਇਹੋ ਜਿਹੀ ਕਾਨੂੰਨ ਵਿਵਸਥਾ ਹੋਵੇ, ਅਸੀਂ ਬੀਜੇਪੀ ਨੂੰ ਤਾਂ ਵੋਟ ਪਾਣਾ ਚਾਹੁੰਦੇ ਹਾਂ।
ਭਾਟੀਆ ਸਾਹਿਬ, ਆਪਾਂ ਗੱਲ ਕਰੀਏ ਨਾਰਥ ਹਲਕੇ ਦੀ, ਸੱਤਾਧਾਰੀ ਐਮਐਲਏ, ਸੱਤਾਧਾਰੀ ਪਾਰਟੀ ਕਹਿੰਦੀ ਜਿਹੜੇ ਅਸੀਂ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ, ਸਾਡੇ ਕੈਂਡੀਡੇਟ 100% ਜਿੱਤੇ ਹੀ ਪਏ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਿਹੜੀ ਪਾਰਟੀ ਵੀ ਆਪਣੇ ਕੈਂਡੀਡੇਟਸ ਨੂੰ ਟਿਕਟ ਦਿੰਦੀ ਹੈ, ਵਾਜਿਬ ਗੱਲ ਹੈ ਕਿ ਉਹ ਇਹੀ ਕਹਿਣਗੇ ਸਾਡੇ ਕੈਂਡੀਡੇਟ ਬਹੁਤ ਵਧੀਆ, ਉਹ ਜਿੱਤੇ ਪਏ ਆ। ਇਹ ਤਾਂ 21 ਤਰੀਕ ਨੂੰ ਪਤਾ ਲੱਗੂਗਾ ਕਿ ਮੋਹਰ ਕਿੱਥੇ ਲੱਗੀ ਹੈ ਤੇ ਜਿੱਤ ਕਿਹਦੀ ਹੋਈ ਹੈ।
ਕਿੰਨਵਾਂ ਨੰਬਰ ਬਟਨ ਹੈ ਜੀ, ਔਰ ਮਸ਼ੀਨ ਦੇ ਉੱਪਰ ਕਿੰਨਵਾਂ ਨੰਬਰ ਬਟਨ ਹੈ ਜੀ, ਇਹ ਵੀ ਦੱਸ ਦਿਓ, ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ, ਕਿੰਨੇ ਤੋਂ ਕਿੰਨੇ ਪੈਣੀਆਂ ਨੇ ਜੀ?
ਸਭ ਤੋਂ ਪਹਿਲਾ ਬਟਨ, ਸਭ ਤੋਂ ਪਹਿਲਾ ਬਟਨ ਉੱਤੋਂ ਦਬਾਣਾ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਵੋਟਾਂ ਨੇ। ਸਮੂਹ ਵਾਰਡ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪਹਿਲੇ ਨੰਬਰ ਤੇ ਕਮਲ ਦੇ ਫੁੱਲ ਤੇ ਬਟਨ ਦਬਾ ਕੇ 67 ਨੰਬਰ ਵਾਰਡ ਤੋਂ ਇੰਦਰਪ੍ਰੀਤ ਕੌਰ ਬਾਂਗਾ ਨੂੰ ਵਿਜੇ ਬਣਾਓ। ਉਹਨਾਂ ਦੇ ਪਤੀ ਦੇਵ ਸ੍ਰੀ ਬਾਂਗਾ ਜੀ ਸਾਡੇ ਨਾਲ ਬੈਠੇ ਨੇ, ਪੂਰਾ ਪਰਿਵਾਰ ਨਾਲ ਬੈਠਾ ਹੈ, ਸਾਡੇ ਨਾਲ ਉਹਨਾਂ ਦੇ ਸੁਪੁੱਤਰ ਬੈਠੇ ਨੇ। ਜਿਹੜੇ ਵੀ ਕੰਮ ਹੈ ਤੁਹਾਡੇ ਪਹਿਲ ਦੇ ਆਧਾਰ ਤੇ ਹੋਣਗੇ। ਇਹੀ ਸ਼ਬਦਾਂ ਦੇ ਨਾਲ ਸਾਰੇ ਵਾਰਡ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਵੇਰੇ 7 ਵਜੇ ਖਾਣਾ ਬਾਅਦ ਚ ਖਾਣਾ, ਪਹਿਲੇ ਕਮਲ ਦਾ ਫੁੱਲ ਦਾ ਬਟਨ ਦਬਾਉਣਾ।